ਸਾਬਕਾ DGP ਮੁਹੰਮਦ ਮੁਸਤਫ਼ਾ ਦੇ ਘਰ ਦੇ ਉੱਤੇ CBI ਦੀ ਸਪੈਸ਼ਲ ਕ੍ਰਾਈਮ ਬ੍ਰਾਂਚ ਦੀ ਟੀਮ ਮੁੜ ਤੋਂ ਪਹੁੰਚੀ। ਇਹ ਕਾਰਵਾਈ ਉਹਨਾਂ ਦੇ ਬੇਟੇ ਅਕੀਲ ਅਖ਼ਤਰ ਦੀ ਸੰਦਿਗਧ ਹਾਲਾਤਾਂ ਦੇ ਵਿੱਚ ਹੋਈ ਮੌਤ ਦੀ ਜਾਂਚ ਨੂੰ ਹੋਰ ਗਹਿਰਾਈ ਦੇ ਨਾਲ ਅੱਗੇ ਵਧਾਉਣ ਦੇ ਲਈ ਕੀਤੀ ਗਈ ਹੈ। CBI ਦੀ ਟੀਮ ਨੇ ਮੁਸਤਫ਼ਾ ਦੇ ਨਿਵਾਸ ਉੱਤੇ ਪੂਰੀ ਵਿਸਥਾਰ ਨਾਲ ਤਲਾਸ਼ੀ ਅਤੇ ਜਾਂਚ ਕੀਤੀ। ਟੀਮ ਦੇ ਨਾਲ ਪੁਲਿਸ, ਸਿੱਟ ਤੇ ਫੋਰੈਂਸਿਕ ਵਿਭਾਗ ਦੇ ਮਾਹਿਰ ਵੀ ਮੌਜੂਦ ਸਨ। ਘਰ ਦੇ ਅੰਦਰ ਉਸ ਰਾਤ ਦੇ ਕ੍ਰਾਈਮ ਸੀਨ ਨੂੰ ਦੁਬਾਰਾ ਰੀਕ੍ਰੀਏਟ ਕੀਤਾ ਗਿਆ ਤਾਂ ਜੋ ਮੌਤ ਤੋਂ ਪਹਿਲਾਂ ਦੀ ਹਰ ਸਥਿਤੀ ਦਾ ਸਪਸ਼ਟ ਅੰਦਾਜ਼ਾ ਲਗਾਇਆ ਜਾ ਸਕੇ। ਸ਼ੁਰੂਆਤੀ ਜਾਂਚ ਦੌਰਾਨ ਜ਼ਬਤ ਕੀਤੇ ਸਮਾਨ, ਜਿਵੇਂ ਕਿ ਡਾਇਰੀ ਅਤੇ ਹੋਰ ਨਿੱਜੀ ਚੀਜ਼ਾਂ ਦੀ ਮੁੜ ਤੋਂ ਜਾਂਚ ਕੀਤੀ ਗਈ। ਘਰ ਦੇ ਹਰੇਕ ਕੋਨੇ ਦੀ ਤਲਾਸ਼ੀ ਲਈ ਗਈ, ਚਾਹੇ ਉਹ ਕਿਚਨ ਹੋਵੇ, ਸਟੋਰ ਰੂਮ, ਵਾਸ਼ਰੂਮ ਜਾਂ ਫਿਰ ਲਾਨ ਏਰੀਆ। ਉਸ ਸਮੇਂ ਘਰ ਦੇ ਅੰਦਰ ਮੌਜੂਦ ਲੋਕਾਂ ਨਾਲ CBI ਨੇ ਲੰਬੀ ਪੁੱਛਗਿੱਛ ਕੀਤੀ। ਇਸ ਵਿੱਚ ਸੁਰੱਖਿਆ ਕਰਮਚਾਰੀ, ਨੌਕਰ ਅਤੇ ਘਰੇਲੂ ਸਟਾਫ ਵੀ ਸ਼ਾਮਿਲ ਸਨ। ਸੂਤਰਾਂ ਦੇ ਮੁਤਾਬਕ CBI ਨੇ ਕੁੱਲ 8 ਲੋਕਾਂ ਦੀ ਸੂਚੀ ਤਿਆਰ ਕੀਤੀ ਹੈ, ਜਿਨ੍ਹਾਂ ਨੂੰ ਅਗਲੇ ਪੜਾਅ ਵਿੱਚ ਪੁੱਛਗਿੱਛ ਦੇ ਲਈ CBI ਦਫ਼ਤਰ ਵਿੱਚ ਬੁਲਾਇਆ ਜਾਵੇਗਾ। ਦੱਸਣਯੋਗ ਹੈ ਕਿ CBI ਇਸ ਮਾਮਲੇ ਵਿੱਚ ਪਹਿਲਾਂ ਹੀ ਵੱਖਰੀ FIR ਦਰਜ ਕਰ ਚੁੱਕੀ ਹੈ, ਜਿਸ ਦੇ ਵਿੱਚ ਸਾਬਕਾ DGP ਮੁਸਤਫ਼ਾ, ਸਾਬਕਾ ਮੰਤਰੀ ਰਜ਼ੀਆ ਸੁਲਤਾਨਾ ਤੇ ਅਕੀਲ ਦੀ ਪਤਨੀ ਤੇ ਭੈਣ ਦੇ ਕਤਲ ਅਤੇ ਸਾਜ਼ਿਸ਼ ਦੇ ਗੰਭੀਰ ਦੋਸ਼ ਲਗਾਏ ਗਏ ਨੇ। ਯਾਦ ਰਹੇ ਕਿ ਅਕੀਲ ਅਖ਼ਤਰ ਆਪਣੇ ਘਰ ਵਿੱਚ ਬੇਹੋਸ਼ ਹਾਲਾਤ ਵਿੱਚ ਮਿਲੇ ਸਨ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ ਸੀ। ਪਰਿਵਾਰਕ ਗਿਲੇ ਸ਼ਿਕਵੇ, ਵਾਇਰਲ ਵੀਡੀਓ ਅਤੇ ਵਿਰੋਧੀ ਬਿਆਨਾਂ ਨੇ ਮਾਮਲੇ ਨੂੰ ਹੋਰ ਗੰਭੀਰ ਬਣਾ ਦਿੱਤਾ, ਜਿਸ ਕਰਕੇ ਹੁਣ CBI ਇਸ ਦੀ ਪੂਰੀ ਜਾਂਚ ਪੜਤਾਲ ਦੇ ਵਿੱਚ ਜੁਟੀ ਹੋਈ ਹੈ। ਸਾਬਕਾ DGP ਮੁਹੰਮਦ ਮੁਸਤਫ਼ਾ ਦੇ ਘਰ ਦੇ ਉੱਤੇ CBI ਦੀ ਸਪੈਸ਼ਲ ਕ੍ਰਾਈਮ ਬ੍ਰਾਂਚ ਦੀ ਟੀਮ ਮੁੜ ਤੋਂ ਪਹੁੰਚੀ। ਇਹ ਕਾਰਵਾਈ ਉਹਨਾਂ ਦੇ ਬੇਟੇ ਅਕੀਲ ਅਖ਼ਤਰ ਦੀ ਸੰਦਿਗਧ ਹਾਲਾਤਾਂ ਦੇ ਵਿੱਚ ਹੋਈ ਮੌਤ ਦੀ ਜਾਂਚ ਨੂੰ ਹੋਰ ਗਹਿਰਾਈ ਦੇ ਨਾਲ ਅੱਗੇ ਵਧਾਉਣ ਦੇ ਲਈ ਕੀਤੀ ਗਈ ਹੈ। CBI ਦੀ ਟੀਮ ਨੇ ਮੁਸਤਫ਼ਾ ਦੇ ਨਿਵਾਸ ਉੱਤੇ ਪੂਰੀ ਵਿਸਥਾਰ ਨਾਲ ਤਲਾਸ਼ੀ ਅਤੇ ਜਾਂਚ ਕੀਤੀ। ਟੀਮ ਦੇ ਨਾਲ ਪੁਲਿਸ, ਸਿੱਟ ਤੇ ਫੋਰੈਂਸਿਕ ਵਿਭਾਗ ਦੇ ਮਾਹਿਰ ਵੀ ਮੌਜੂਦ ਸਨ। ਘਰ ਦੇ ਅੰਦਰ ਉਸ ਰਾਤ ਦੇ ਕ੍ਰਾਈਮ ਸੀਨ ਨੂੰ ਦੁਬਾਰਾ ਰੀਕ੍ਰੀਏਟ ਕੀਤਾ ਗਿਆ ਤਾਂ ਜੋ ਮੌਤ ਤੋਂ ਪਹਿਲਾਂ ਦੀ ਹਰ ਸਥਿਤੀ ਦਾ ਸਪਸ਼ਟ ਅੰਦਾਜ਼ਾ ਲਗਾਇਆ ਜਾ ਸਕੇ। ਸ਼ੁਰੂਆਤੀ ਜਾਂਚ ਦੌਰਾਨ ਜ਼ਬਤ ਕੀਤੇ ਸਮਾਨ, ਜਿਵੇਂ ਕਿ ਡਾਇਰੀ ਅਤੇ ਹੋਰ ਨਿੱਜੀ ਚੀਜ਼ਾਂ ਦੀ ਮੁੜ ਤੋਂ ਜਾਂਚ ਕੀਤੀ ਗਈ। ਘਰ ਦੇ ਹਰੇਕ ਕੋਨੇ ਦੀ ਤਲਾਸ਼ੀ ਲਈ ਗਈ, ਚਾਹੇ ਉਹ ਕਿਚਨ ਹੋਵੇ, ਸਟੋਰ ਰੂਮ, ਵਾਸ਼ਰੂਮ ਜਾਂ ਫਿਰ ਲਾਨ ਏਰੀਆ। ਉਸ ਸਮੇਂ ਘਰ ਦੇ ਅੰਦਰ ਮੌਜੂਦ ਲੋਕਾਂ ਨਾਲ CBI ਨੇ ਲੰਬੀ ਪੁੱਛਗਿੱਛ ਕੀਤੀ। ਇਸ ਵਿੱਚ ਸੁਰੱਖਿਆ ਕਰਮਚਾਰੀ, ਨੌਕਰ ਅਤੇ ਘਰੇਲੂ ਸਟਾਫ ਵੀ ਸ਼ਾਮਿਲ ਸਨ। ਸੂਤਰਾਂ ਦੇ ਮੁਤਾਬਕ CBI ਨੇ ਕੁੱਲ 8 ਲੋਕਾਂ ਦੀ ਸੂਚੀ ਤਿਆਰ ਕੀਤੀ ਹੈ, ਜਿਨ੍ਹਾਂ ਨੂੰ ਅਗਲੇ ਪੜਾਅ ਵਿੱਚ ਪੁੱਛਗਿੱਛ ਦੇ ਲਈ CBI ਦਫ਼ਤਰ ਵਿੱਚ ਬੁਲਾਇਆ ਜਾਵੇਗਾ। ਦੱਸਣਯੋਗ ਹੈ ਕਿ CBI ਇਸ ਮਾਮਲੇ ਵਿੱਚ ਪਹਿਲਾਂ ਹੀ ਵੱਖਰੀ FIR ਦਰਜ ਕਰ ਚੁੱਕੀ ਹੈ, ਜਿਸ ਦੇ ਵਿੱਚ ਸਾਬਕਾ DGP ਮੁਸਤਫ਼ਾ, ਸਾਬਕਾ ਮੰਤਰੀ ਰਜ਼ੀਆ ਸੁਲਤਾਨਾ ਤੇ ਅਕੀਲ ਦੀ ਪਤਨੀ ਤੇ ਭੈਣ ਦੇ ਕਤਲ ਅਤੇ ਸਾਜ਼ਿਸ਼ ਦੇ ਗੰਭੀਰ ਦੋਸ਼ ਲਗਾਏ ਗਏ ਨੇ। ਯਾਦ ਰਹੇ ਕਿ ਅਕੀਲ ਅਖ਼ਤਰ ਆਪਣੇ ਘਰ ਵਿੱਚ ਬੇਹੋਸ਼ ਹਾਲਾਤ ਵਿੱਚ ਮਿਲੇ ਸਨ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ ਸੀ। ਪਰਿਵਾਰਕ ਗਿਲੇ ਸ਼ਿਕਵੇ, ਵਾਇਰਲ ਵੀਡੀਓ ਅਤੇ ਵਿਰੋਧੀ ਬਿਆਨਾਂ ਨੇ ਮਾਮਲੇ ਨੂੰ ਹੋਰ ਗੰਭੀਰ ਬਣਾ ਦਿੱਤਾ, ਜਿਸ ਕਰਕੇ ਹੁਣ CBI ਇਸ ਦੀ ਪੂਰੀ ਜਾਂਚ ਪੜਤਾਲ ਦੇ ਵਿੱਚ ਜੁਟੀ ਹੋਈ ਹੈ।